ਮੇਰੇ ਪ੍ਰੀਤਮ ਗੁਰੂ, ਪਿਆਰੇ ਗੁਰੂ, ਨਾਨਕ ਗੁਰੂ, ਮੇਰੇ ਗੋਬਿੰਦ ਗੁਰੂ। ਪਰਮ ਸਤਿਕਾਰਯੋਗ ਗੁਰੂ ਪਿਆਰੀ, ਗੁਰੂ ਸਵਾਰੀ, ਗੁਰੂ ਦਾ ਹੀ ਖਾਸ ਰੂਪ ਸਤ ਸੰਗਤ ਜੀ, ਫਤਿਹ ਦੀ ਸਾਂਝ ਪਾਈਏ, ਰਸ਼ਨਾ ਨੂੰ ਕਰੀਏ ਪਵਿੱਤਰ। ਸਾਰੀ ਸੰਗਤ ਸਤਿਗੁਰਾਂ ਦੇ ਚਰਨਾਂ ਦੇ ਵਿੱਚ ਝੁਕਾਈਏ ਸੀਸ। ਪਿਆਰ ਸਾਹਿਤ ਗੱਜ ਵੱਜ ਕੇ ਬੋਲੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਮੁਖ ਪਿਆਰਿਓ, ਵਡਭਾਗੀ ਜੀਵ ਜੋ ਸਾਹਿਬਾਂ ਦੇ ਵਿਚਾਰ ਸੁਣਨ ਦੇ ਲਈ, ਸਾਹਿਬਾਂ ਦੇ ਦਰਸ਼ਨ ਕਰਨ ਦੇ ਲਈ, ਸਾਹਿਬਾਂ ਦੇ ਨਾਲ ਮਿਲਾਪ ਕਰਨ ਦੇ ਲਈ ਇੱਕ ਸੰਗਤ ਦੇ ਰੂਪ ਦੇ ਵਿੱਚ ਇਕੱਤਰ ਹੋਏ ਹਾਂ। ਵਡਭਾਗੀ ਹਾਂ ਗੁਰਮੁਖ ਪਿਆਰਿਓ, ਪਰ ਇਸ ਤੋਂ ਵੀ ਵੱਡੇ ਭਾਗ ਸਾਡੇ ਉਦੋਂ ਬਣਨਗੇ, ਕਦੋਂ? ਜਦੋਂ ਜਨਮਾਂ ਜਨਮੰਤਰਾਂ ਦੀ ਮਨ ਤੇ ਲੱਗੀ ਹੋਈ ਮੈਲ ਨੂੰ ਅਸੀਂ ਉਤਾਰ ਦੇਵਾਂਗੇ, ਉਦੋਂ ਹੋਵਾਂਗੇ। ਹਾਂ, ਇੰਨਾ ਹੈ ਕਿ ਆਪਾਂ ਇਸ ਰਸਤੇ ਤੇ ਠਿੱਲ ਪਏ, ਆਪਾਂ ਨੂੰ ਪਤਾ ਲੱਗ ਗਿਆ, ਸਮਝ ਆ ਗਈ ਕਿ ਸਾਡੇ ਤਨ ਦੀ ਥਾਂ ਤੇ ਮਨ ਨੂੰ ਮੈਲ ਲੱਗੀ ਹੋਈ ਹੈ। ਇਹ ਤੇ ਪਤਾ ਲੱਗ ਗਿਆ, ਪਰ ਅਜੇ ਉਹ ਜੁਗਤੀ ਨਹੀਂ ਲੱਭੀ, ਉਹ ਤਰੀਕਾ ਨਹੀਂ ਲੱਭਿਆ, ਜਾਂ ਉਸ ਤਰੀਕੇ ਤੇ ਉਹ ਜੁਗਤੀ ਤੇ ਵਿਸ਼ਵਾਸ ਨਹੀਂ ਕੀਤਾ, ਜਾਂ ਸਮਝ ਨਹੀਂ ਪਈ, ਜਾਂ ਕਹਿ ਲਈਏ ਕਿ ਮਨ ਚੰਚਲ ਹਾਰੀ ਹੈ। ਕਿਉਂ? ਕਿਉਂਕਿ ਜਿਹੜੀ ਵਿਧੀ ਨਾਲ, ਜਿਹੜੇ ਤਰੀਕੇ ਨਾਲ ਉਹ ਵਿਧੀ ਅਸੀਂ ਅਪਣਾ ਹੀ ਨਹੀਂ ਰਹੇ, ਅਪਣਾ ਨਹੀਂ ਰਹੇ ਉਹ ਵਿਧੀ ਆਪਾਂ। ਮੇਰੇ ਸਾਹਿਬਾਂ ਨੇ ਵੀ ਫਰਮਾਨ ਕੀਤਾ, ਮਨ ਕੀ ਮੈਲ ਨ ਉਤਰੈ ਇਹ ਵਿਧ। ਕਹਿੰਦੇ ਆਹ ਵਿਧੀ ਨਾਲ, ਜਿਹੜੀ ਹੁਣ ਤੱਕ ਅਸੀਂ ਅਪਣਾਉਂਦੇ ਆਏ ਹਾਂ, ਅਸੀਂ ਕਿੰਨੀ ਉਮਰ ਗਵਾ ਛੱਡੀ ਹੈ ਇਸ ਵਿਧੀ ਦੇ ਲਈ। ਇਹ ਜੁਗਤੀ, ਇਸ ਨਾਲ ਸਾਡੀ ਮੈਲ ਨਹੀਂ ਉਤਰਦੀ। ਕਿਹੜੀ? ਜਿੱਦਾਂ ਬਗੈਰ ਸਮਝ ਤੋਂ, ਬਗੈਰ ਧਿਆਨ ਤੋਂ ਨਿਤਨੇਮ ਕਰਨਾ, ਗੁਰਬਾਣੀ ਪੜ੍ਹਨੀ, ਕਿਸੇ ਧਾਰਮਿਕ ਅਸਥਾਨ ਤੇ ਚਲੇ ਜਾਣਾ। ਹੁਣ ਇਸ ਦਾ ਇਹ ਵੀ ਅਰਥ ਨਾ ਲਾ ਲਿਓ ਕਿ ਕੀ ਨਿਤਨੇਮ ਨਹੀਂ ਕਰਨਾ ਚਾਹੀਦਾ, ਕੀ ਗੁਰਬਾਣੀ ਨਹੀਂ ਪੜ੍ਹਨੀ ਚਾਹੀਦੀ, ਕੀ ਧਾਰਮਿਕ ਸਥਾਨ ਤੇ ਨਹੀਂ ਜਾਣਾ ਚਾਹੀਦਾ। ਇਸ ਦਾ ਇਹ ਮਤਲਬ ਨਹੀਂ। ਮਤਲਬ ਇਹ ਹੈ ਕਿ ਸਾਨੂੰ ਇਹ ਕੁਝ ਕਰਕੇ ਸੰਤੁਸ਼ਟੀ ਤੇ ਜ਼ਰੂਰ ਮਿਲ ਜਾਂਦੀ ਹੈ। ਸਾਡੇ ਮਨ ਤੇ ਇੰਨਾ ਕੁ ਮਹਿਸੂਸ ਹੁੰਦਾ ਹੈ ਕਿ ਮੈਂ ਆਹ ਕੁਝ ਕਰ ਲਿਆ, ਬਸ ਕਾਫੀ ਹੈ। ਨਹੀਂ, ਤੁਸੀਂ ਕੁਝ ਵੀ ਨਹੀਂ ਕੀਤਾ ਅਜੇ, ਕੁਝ ਵੀ ਨਹੀਂ ਕੀਤਾ, ਕਾਫੀ ਨਹੀਂ ਹੈ। ਗੁਰਮੁਖ ਪਿਆਰਿਓ, ਦਾਸ ਨੇ ਇੱਕ ਵਾਰ ਨਹੀਂ, ਹਜ਼ਾਰ ਵਾਰ ਆਖਿਆ, ਜਦੋਂ ਤੁਸੀਂ ਗੁਰਬਾਣੀ ਪੜ੍ਹਦੇ ਹੋ, ਸਾਹਿਬਾਂ ਨੂੰ ਹਾਜ਼ਰ ਨਾਜ਼ਰ ਮੰਨਿਆ ਕਰੋ। ਉਹ ਤੁਹਾਡੇ ਨਾਲ ਬੈਠਾ ਹੁੰਦਾ ਹੈ, ਤੁਹਾਡੇ ਅੱਗੇ ਬੈਠਾ ਹੁੰਦਾ ਹੈ। ਜਿਹੜਾ ਸ਼ਬਦ ਪੜ੍ਹਦੇ ਹਾਂ ਆਪਾਂ, ਉਹ ਸ਼ਬਦ ਅੱਖਰੀ ਹੈ, ਅੱਖਰੀ ਹੈ। ਅਸੀਂ ਉਸ ਸ਼ਬਦ ਨੂੰ ਕਿਹੜੇ ਸ਼ਬਦ ਦੇ ਵਿੱਚ ਬਦਲਣਾ ਹੈ? ਅਸੀਂ ਉਸ ਸ਼ਬਦ ਨੂੰ ਉਸ ਸ਼ਬਦ ਦੇ ਵਿੱਚ ਬਦਲਣਾ ਹੈ ਜਿਹੜਾ ਲਿਖਣ ਤੇ ਬੋਲਣ ਤੇ ਦੇਖਣ ਤੋਂ ਬਾਹਰ ਆਉਂਦਾ ਹੈ, ਬਾਹਰ ਆਉਂਦਾ ਹੈ। ਜਿਹੜਾ ਮਾਲਕ ਹੈ, ਮੇਰਾ ਡਾਢਾ ਹੈ, ਉਹ ਇਹ ਸ਼ਬਦਾਂ ਤੋਂ ਉੱਤੇ ਉੱਠ ਕੇ ਆਏਗਾ। ਇਹਨਾਂ ਸ਼ਬਦਾਂ ਦੇ ਵਿੱਚ ਸਾਨੂੰ ਗੁਆਚਣਾ ਪਏਗਾ, ਗੁਆਚਣਾ ਪਏਗਾ। ਜੇ ਅਸੀਂ ਜਿਸ ਨੂੰ ਨਿਰੰਕਾਰ ਕਹਿੰਦੇ ਆ ਆਪਾਂ, ਨਿਰੰਕਾਰ, ਜਿਸ ਨੂੰ ਅਸੀਂ ਰਾਮ ਕਹਿੰਦੇ ਆ, ਸਾਰਿਆਂ ਦੇ ਵਿੱਚ ਰਮਿਆ ਹੋਇਆ, ਰਮਿਆ ਹੋਇਆ ਸਾਰਿਆਂ ਦੇ ਵਿੱਚ। ਗੁਰਬਾਣੀ ਪੜ੍ਹ ਕੇ, ਸਿਮਰਨ ਕਰਕੇ, ਧਾਰਮਿਕ ਸਥਾਨ ਤੇ ਜਾ ਕੇ ਅਸੀਂ ਉਸ ਨੂੰ ਮਿਲਣਾ ਹੈ, ਅਸੀਂ ਉਸ ਨੂੰ ਵੇਖਣਾ ਹੈ, ਅਸੀਂ ਉਸ ਦਾ ਆਨੰਦ ਮਾਣਨਾ ਹੈ। ਉਹ ਸਭ ਕੁਝ ਤਾਂ ਹੋ ਸਕਦਾ ਜੇ ਇਹ ਮਨ ਨਿਰਮਲ ਹੋਏਗਾ, ਨਿਰਮਲ ਹੋਏਗਾ। ਜੇ ਇਹ ਮਨ ਨਿਰਮਲ ਨਹੀਂ ਹੁੰਦਾ, ਐਦਾਂ ਦੇ ਉਪਰਾਲੇ ਇੱਕ ਨਹੀਂ, ਦੋ ਨਹੀਂ, 100 ਨਹੀਂ, 1000 ਨਹੀਂ, ਪਾਤਸ਼ਾਹ ਕਹਿੰਦੇ ਲੱਖਾਂ ਕਰ ਲੈ, ਲੱਖਾਂ, ਤਾਂ ਵੀ ਗੱਲ ਨਹੀਂ ਬਣਨੀ। ਇਹ ਕਿਸੇ ਸਾਧ ਨੇ ਨਹੀਂ ਆਖਿਆ, ਇਹ ਮੇਰੇ ਗੁਰੂ ਦੇ ਵਚਨ ਨੇ। ਮਨ ਕੀ ਮੈਲ ਨਾ ਉਤਰੈ ਇਹ ਵਿਧ, ਜੇ ਲੱਖ ਯਤਨ ਕਰਾਏ। ਜੇ ਤੁਸੀਂ ਲੱਖਾਂ ਯਤਨ ਵੀ ਕਰ ਲਓ ਤਾਂ ਵੀ ਮਨ ਦੀ ਮੈਲ ਨਹੀਂ ਉਤਰਦੀ ਗੁਰਮੁਖ ਪਿਆਰੇ, ਨਹੀਂ ਉਤਰਦੀ। ਹੁਣ ਕੋਸ਼ਿਸ਼ ਤੇ ਹੈ ਕਿ ਮਨ ਦੀ ਮੈਲ ਉਤਾਰੀ ਜਾਏ, ਉਤਾਰੀ ਜਾਏ, ਤਾਂ ਜਾ ਕੇ ਸਾਡਾ ਉਸ ਸਾਹਿਬਾਂ ਦੇ ਨਾਲ ਮਿਲਾਪ ਹੋਏਗਾ।
ਫਿਰ ਮੇਰੇ ਵਰਗੇ ਕੀ ਕਰਦੇ ਆ? ਕਹਿੰਦੇ ਕੁਝ ਨਾ ਕੁਝ ਦਾਨ ਕਰਕੇ ਵੇਖ ਲੈਂਦੇ ਹਾਂ, ਕੁਝ ਨਾ ਕੁਝ ਦਾਨ ਕਰਕੇ ਵੇਖ ਲੈਂਦੇ ਹਾਂ, ਮਨ ਦੀ ਮੈਲ ਤੇ ਉਤਰਦੀ ਨਹੀਂ। ਹੁਣ ਦਾਨ ਕਰਕੇ ਜੀ ਭਵਜਲ ਪਾਰ ਹੋਵੇ। ਪਾਤਸ਼ਾਹ ਕਹਿੰਦੇ ਨਹੀਂ ਹੋਏਗਾ, ਪਹਿਲਾਂ ਮਨ ਦੀ ਮੈਲ ਉਤਾਰ, ਉਤਾਰ। ਗੁਰੂ ਦਾ ਫਰਮਾਨ ਹੈ, ਕਨਿਕ ਕਾਮਿਨੀ ਹੈਵਰ ਗੈਵਰ ਬਹੁ ਵਿਧ ਦਾਨ ਦਤਾਰਾ। ਕਨਿਕ ਕਹਿੰਦੇ ਆ ਸੋਨੇ ਨੂੰ, ਕਾਮਿਨੀ ਕਹਿ ਦਿੱਤਾ ਇਸਤਰੀ ਨੂੰ, ਹੈਵਰ ਕਹਿ ਦਿੱਤਾ ਹਥਿਆਰ ਨੂੰ, ਹੈਵਰ ਘੋੜੇ ਨੂੰ, ਗੈਵਰ ਕਹਿ ਦਿੱਤਾ ਹਾਥੀ ਨੂੰ। ਇਹ ਸਾਰੀਆਂ ਦਾਤਾਂ ਤੇ ਉਹ ਦੇਣ ਵਾਲਾ ਹੈ। ਤੂੰ ਇਹਨਾਂ ਦੇ ਵਿੱਚੋਂ ਭਲਾ ਕੀ ਦਾਨ ਕਰ ਸਕਦਾ? ਤੇਰੇ ਆਪਦੇ ਪੱਲੇ ਕੀ ਹੈ? ਤੂੰ ਆਪ ਕਿਹੜੀ ਚੀਜ਼ ਪੈਦਾ ਕੀਤੀ ਹੈ ਜਿਹੜੀ ਮਾਲਕ ਨੂੰ ਦਾਨ ਦੇਣ ਲੱਗੀ? ਇਹ ਤੇ ਉਸ ਪਰਮ ਪਿਤਾ ਪਰਮਾਤਮਾ ਦੀਆਂ ਦਾਤਾਂ ਨੇ ਤੈਨੂੰ ਦਿੱਤੀਆਂ ਹੋਈਆਂ। ਉਹਨਾਂ ਦੀਆਂ ਦਾਤਾਂ ਵਾਪਸ ਦੇ ਕੇ ਤੂੰ ਕੀ ਮਾਲਕ ਤੇ ਅਹਿਸਾਨ ਕਰਦਾ? ਫਿਰ ਹੋਰ ਮੇਰੇ ਵਰਗਿਆਂ ਨੇ ਰਸਤਾ ਲੱਭਿਆ ਕਿ ਚਲੋ ਇਹ ਨਹੀਂ, ਜਿਹੜੇ ਮਾਲਕ ਨੂੰ ਤੇ ਨਹੀਂ ਕੁਝ ਦੇ ਸਕਦੇ, ਜਿਹੜੇ ਦੂਜੇ ਤੁਰੇ ਫਿਰਦੇ ਆ, ਜਿਹੜੇ ਗਰੀਬ ਗੁਰਬੇ ਤੁਰੇ ਫਿਰਦੇ ਆ, ਉਹਨਾਂ ਨੂੰ ਹੀ ਦਾਨ ਕਰ ਲਈਏ। ਦਾਨ ਕਰਨਾ ਹੈ, ਦਾਨ ਚੰਗਾ ਹੈ, ਪਰ ਦਾਨ ਦੇ ਕੇ ਇਹ ਸੰਤੁਸ਼ਟੀ ਨਾ ਮਿਲ ਜਾਵੇ, ਉਹ ਲੈ ਲਿਓ ਕਿ ਸਾਡਾ ਤੇ ਮਾਲਕ ਦੇ ਨਾਲ ਮਿਲਾਪ ਹੋ ਜਾਏਗਾ, ਸਾਡੀ ਤੇ ਵਾਰੀ ਕੱਟੀ ਜਾਏਗੀ। ਦਾਨ ਆਪਣੀ ਥਾਂ ਤੇ ਹੈ, ਦਾਨ ਕੀਤਾ ਹੋਇਆ ਤੁਹਾਨੂੰ ਵੱਖਰਾ ਆਨੰਦ ਦੇਵੇਗਾ, ਦਾਨ ਕੀਤੇ ਹੋਏ ਦਾ ਵੱਖਰਾ ਫਲ ਮਿਲੇਗਾ, ਜ਼ਰੂਰ ਮਿਲੇਗਾ। ਪਰ ਦਾਨ ਕਰਨ ਦੇ ਨਾਲ ਉਹ ਹਰੀ ਦਾ ਦੁਆਰਾ ਨਹੀਂ ਮਿਲਣਾ।
ਨਹੀਂ ਮਿਲਣਾ ਗੁਰਮੁਖ ਪਿਆਰਿਓ। ਪਾਤਸ਼ਾਹ ਗੁਰਬਾਣੀ ਚ ਫਰਮਾਨ ਕਰਦੇ ਐ, ਅੰਨ ਬਸਤਰ ਭੂਮ ਬਹੁ ਅਰਪੈ। ਅੰਨ ਬਸਤਰ ਭੂਮ ਬਹੁ ਅਰਪੈ। ਅਰਪੈ ਦਾ ਮਤਲਬ ਅਰਪਣ ਕਰ ਦਿੱਤਾ, ਦਾਨ ਦੇ ਦਿੱਤਾ ਕਿਸੇ ਨੂੰ। ਕਿਹੜੀ ਕਿਹੜੀ ਚੀਜ਼? ਅੰਨ, ਦਾਣਾ ਪਾਣੀ, ਪ੍ਰਸ਼ਾਦਾ, 36 ਪ੍ਰਕਾਰ ਦਾ ਭੋਜਨ। ਵਸਤਰ ਮੀਨਜ਼ ਕੱਪੜੇ ਪਹਿਨਣ ਵਾਸਤੇ। ਭੂਮ, ਭੂਮ ਦਾ ਮੀਨਜ਼ ਧਰਤੀ। ਕੋਈ ਨਾ ਕੋਈ, ਕਿਸੇ ਨੂੰ ਪਲਾਟ, ਕਿਸੇ ਨੂੰ ਕੋਈ ਗੁਰੂ ਘਰ ਬਣਾਉਣ ਵਾਸਤੇ ਕਿੱਲਾ 2 ਕਿੱਲੇ ਜ਼ਮੀਨ ਦੇ ਦਿੱਤੀ। ਪਾਤਸ਼ਾਹ ਕਹਿੰਦੇ, ਅੰਨ ਬਸਤਰ ਭੂਮ ਬਹੁ ਅਰਪੈ, ਨੈ ਮਿਲੀਐ ਹਰ ਦੁਆਰਾ। ਹਰ ਦੁਆਰ ਨਹੀਂ ਮਿਲਣਾ, ਹਰੀ ਦਾ ਦੁਆਰ ਨਹੀਂ ਮਿਲਣਾ। ਜੇ ਤੂੰ ਹਰੀ ਦਾ ਦੁਆਰ ਲੈਣਾ ਤਾਂ ਇਹਨਾਂ ਦੇ ਨਾਲ ਨਾਲ ਤੈਨੂੰ ਕੁਝ ਹੋਰ ਕਰਨਾ ਪਏਗਾ। ਹੋਰ ਕੀ ਕਰਨਾ ਪਏਗਾ? ਤੈਨੂੰ ਪੂਜਾ ਕਰਨੀ ਪਏਗੀ, ਅਰਚਨਾ ਕਰਨੀ ਪਏਗੀ, ਮਾਲਕ ਦੇ ਅੱਗੇ ਬੰਦਨਾ ਕਰਨੀ ਪਏਗੀ, ਡੰਡੌਤ ਕਰਨਾ ਪਏਗਾ। ਪਰ ਉਹਦੇ ਵਿੱਚ ਵੀ ਤੂੰ ਕਿਤੇ ਮਗਨ ਨਾ ਹੋ ਜਾਈਂ, ਉਸ ਦੇ ਵਿੱਚ ਤੂੰ ਕਿਤੇ ਖੁਸ਼ ਨਾ ਹੋ ਜਾਈਂ, ਖੁਸ਼। ਜਿਹੜਾ ਚਿੱਤ ਲਾਉਣਾ ਨਾ, ਜਿਹੜੀ ਤਲਾਸ਼ ਕਰਨੀ ਹੈ ਨਾ, ਉਹ ਨਿਰੰਕਾਰ ਦੀ ਕਰਨੀ। ਮੈਂ ਨਿਰੰਕਾਰ ਨੂੰ ਮਿਲਣਾ, ਮੈਂ ਨਿਰੰਕਾਰ ਨੂੰ ਮਿਲਣ ਦੇ ਲਈ ਆਇਆ ਸੀ। ਗੁਰਮੁਖ ਪਿਆਰਿਓ, ਹਰ ਘੜੀ ਹਰ ਪਲ ਆਪਣੀ ਉਮਰ ਘਟਦੀ ਜਾ ਰਹੀ ਹੈ। ਜਿਹੜੇ ਪੁਰਾਣੇ ਗੁਰਮੁਖ ਹੈ, ਕਈਆਂ ਨੂੰ 2 ਸਾਲ ਹੋ ਗਏ ਜੁੜਿਆਂ ਨੂੰ, ਕਈਆਂ ਨੂੰ 3 ਸਾਲ ਹੋ ਗਏ, ਕਈਆਂ ਨੂੰ 4 ਸਾਲ ਹੋ ਗਏ। ਜਿਹੜੇ ਪੁਰਾਣੇ ਗੁਰਮੁਖ ਜੁੜੇ ਹੋਏ ਹੈ, ਦੇਖ ਲਓ ਕਿੰਨਾ ਸਮਾਂ ਲੰਘ ਗਿਆ ਸਾਨੂੰ, ਅਤੇ ਉਦੋਂ ਦਾ ਅਸੀਂ ਕੀ ਕੁਝ ਪ੍ਰਾਪਤ ਕੀਤਾ। ਹਾਂ, ਇੰਨਾ ਤੇ ਹੈ, ਸਮਝ ਆ ਗਈ ਸਾਨੂੰ, ਸਾਡੇ ਵਿੱਚ ਚੇਂਜਿੰਗ ਆ ਗਈ ਥੋੜ੍ਹੀ ਬਹੁਤੀ, ਪਰ ਜੋ ਫਲ ਅਸੀਂ ਪ੍ਰਾਪਤ ਕਰਨਾ ਸੀ ਉਹ ਨਹੀਂ ਕਰ ਪਾਏ।
ਜਿਸ ਸਟੇਜ ਦੇ ਉੱਤੇ ਆਪਾਂ ਪਹੁੰਚਣਾ ਸੀ, ਉੱਥੇ ਨਹੀਂ ਪਹੁੰਚ ਪਾਏ। ਅਜੇ ਤੱਕ ਤੇ ਸਾਡੇ ਅੰਦਰੋਂ ਬੇਈਮਾਨੀ, ਚੁਗਲੀ, ਝੂਠ, ਨਿੰਦਿਆ, ਪਰਾਇਆ ਹੱਕ, ਦੂਜੇ ਦੀਆਂ ਗਲਤੀਆਂ ਕੱਢਣਾ, ਦੂਜੇ ਦੇ ਵੱਲ ਵੇਖਣਾ, ਇਹੀ ਨਹੀਂ ਸਾਡਾ ਖਤਮ ਹੋਇਆ, ਇਹੀ ਨਹੀਂ ਸਾਡਾ ਖਤਮ ਹੋਇਆ। ਅਤੇ ਜਿਹੜੇ ਵਧੀਆ ਬੰਦੇ ਅਵਸਥਾ ਕਹਾਉਣ ਵਾਲੇ ਆ, ਉਹ ਵੀ ਇਹਨਾਂ ਕੰਮਾਂ ਦਾ ਆਨੰਦ ਲੈ ਰਹੇ ਆ, ਮਜ਼ਾ ਲੈ ਰਹੇ ਆ ਇਹਨਾਂ ਗੱਲਾਂ ਦੇ ਵਿੱਚ। ਗੁਰਮੁਖ ਪਿਆਰਿਓ, ਤੁਹਾਡੇ ਕੋਲ ਕੋਈ ਵੀ ਐਦਾਂ ਦੀ ਗੱਲ ਕਰਦਾ ਹੈ, ਵੈਰ ਵਾਲੀ, ਵਿਰੋਧ ਵਾਲੀ, ਵਿਛੋੜੇ ਵਾਲੀ, ਕਿਸੇ ਦੇ ਦਿਲ ਤੇ ਸੱਟ ਪਹੁੰਚਾਉਣ ਵਾਲੀ, ਕਿਸੇ ਦੀ ਨਿੰਦਿਆ ਵਾਲੀ, ਕਿਸੇ ਦੀ ਚੁਗਲੀ ਵਾਲੀ, ਗੁਰਮੁਖ ਪਿਆਰਿਓ, ਉੱਥੇ ਹੀ ਹੱਥ ਜੋੜ ਲਿਆ ਕਰੋ ਕਿ ਆਪਣੇ ਮਨਾਂ ਨੂੰ ਪਹਿਲਾਂ ਹੀ ਬਹੁਤ ਮੈਲ ਲੱਗੀ ਹੋਈ ਹੈ, ਭਲਿਆ ਤੂੰ ਏਦਾਂ ਦੀਆਂ ਗੱਲਾਂ ਕਰਕੇ ਹੋਰ ਮੈਲ ਨਾ ਚਾੜ੍ਹ, ਨਾ ਚਾੜ੍ਹ ਹੋਰ ਮੈਲ। ਜਦੋਂ ਗੁਰਮੁਖ ਪਿਆਰਿਓ, ਅਸੀਂ ਇਹਨਾਂ ਗੱਲਾਂ ਤੋਂ ਸਾਵਧਾਨ ਨਹੀਂ ਹੁੰਦੇ ਨਾ, ਅਸੀਂ ਇਹਨਾਂ ਗੱਲਾਂ ਤੋਂ ਹਰ ਵਕਤ ਧਿਆਨ ਨਹੀਂ ਰੱਖਾਂਗੇ ਕਿ ਸਾਡੇ ਮਨ ਨੂੰ ਮੈਲ ਕਿਸ ਚੀਜ਼ ਦੀ ਲੱਗਦੀ ਹੈ। ਜੋ ਰੋਜ਼ ਪਾਤਸ਼ਾਹ ਮੈਲ ਦੀ ਗੱਲ ਕਰਦੇ ਹੈ, ਰੋਜ਼ ਪਾਤਸ਼ਾਹ ਮੈਲ ਦੀ ਗੱਲ ਕਰਦੇ ਹੈ, ਕਿਤੇ ਨਾ ਕਿਤੇ ਸੁਣਨ ਨੂੰ ਮਿਲ ਜਾਂਦਾ ਹੈ, ਮਨ ਕੀ ਮੈਲ ਨਾ ਉਤਰੈ ਇਹ ਵਿਧ। ਮਨ ਦੀ ਮੈਲ ਨਹੀਂ ਉਤਰਦੀ। ਉਤਰਨ ਦੀ ਗੱਲ ਛੱਡੋ, ਅਸੀਂ ਤੇ ਹੋਰ ਲਾਈ ਜਾਂਦੇ ਹਾਂ, ਹੋਰ ਲਾਈ ਜਾਂਦੇ ਹਾਂ, ਹੋਰ ਲਾਈ ਜਾਂਦੇ ਹਾਂ। ਗੁਰਮੁਖੋ, ਜੇ ਅਸੀਂ ਹੋਰ ਲਾ ਕੇ, ਲਾ ਲਾ ਕੇ ਮਨ ਨੂੰ ਹੋਰ ਕਾਲਾ ਕਰ ਲਿਆ, ਤੇ ਆਏ ਤੇ ਅਸੀਂ ਪਹਿਲਾਂ ਵਾਲੀ ਮੈਲ ਨੂੰ ਉਤਾਰਨ ਦੇ ਲਈ ਸੀ, ਅਸੀਂ ਤਾਂ ਉਤਾਰਨ ਦੇ ਲਈ ਮੈਲ ਨੂੰ ਹੋਰ ਲਾਉਣ ਦਾ ਕੰਮ ਠੇਕਾ ਲੈ ਲਿਆ। ਦੂਜੇ ਪਾਸੇ ਮਨ ਦੇ ਵਿੱਚ ਭਰੋਸਾ ਰੱਖ ਲਿਆ, ਵਿਸ਼ਵਾਸ ਬਣਾ ਲਿਆ ਕਿ ਮੈਂ ਮਾਲਕ ਨੂੰ ਮਿਲੂੰਗਾ। ਕੋਈ ਵੀ ਉਪਰਾਲਾ ਕਰ ਲਈਏ, ਮੇਰੇ ਪਾਤਸ਼ਾਹ ਨੇ ਕਹਿ ਦਿੱਤਾ, ਮਨ ਕੀ ਮੈਲ ਨਾ ਉਤਰੈ ਇਹ ਬਿਧ ਜੇ ਲੱਖ ਕਰਮ ਕਮਾਏ। ਜੇ ਤੂੰ ਲੱਖ ਵੀ ਕਰਮ ਕਮਾ ਲੇਗਾ ਨਾ, ਇਹ ਵਿਧੀਆਂ ਨਾਲ ਤੇਰੇ ਮਨ ਦੀ ਮੈਲ ਨਹੀਂ ਉਤਰਦੀ, ਮਨ ਦੀ ਮੈਲ ਨਹੀਂ ਉਤਰਦੀ। ਕਿਵੇਂ ਉਤਰੇਗੀ? ਸਿਮਰਨ ਕਰ। ਪਹਿਲਾਂ ਤੇ ਤੂੰ ਨਾ ਹਰ ਇੱਕ ਦੇ ਵਿੱਚ ਮੇਰੇ ਮਾਲਕ ਨੂੰ ਵੇਖ, ਆਪਣੇ ਦੁਸ਼ਮਣ ਦੇ ਵਿੱਚ ਤੂੰ ਮਾਲਕ ਨੂੰ ਵੇਖ, ਆਪਣੇ ਦੋਸਤ ਦੇ ਵਿੱਚ ਤੂੰ ਮਾਲਕ ਨੂੰ ਵੇਖ। ਵੇਖ ਮਾਲਕ ਨੂੰ, ਕੋਸ਼ਿਸ਼ ਕਰ ਮਾਲਕ ਨੂੰ ਵੇਖਣ ਦੀ। ਕਿਸੇ ਵੀ ਜੀਵ ਦੀ ਅਸੀਂ ਨਿੰਦਿਆ ਚੁਗਲੀ ਨਹੀਂ ਕਰਨੀ। ਜੇ ਕਿਤੇ ਬਿਲਕੁਲ ਤੁਹਾਡੇ ਸਿਰ ਤੋਂ ਪਾਣੀ ਲੰਘ ਜਾਵੇ, ਪਾਣੀ, ਉੱਥੇ ਜਾ ਕੇ ਸਾਨੂੰ ਸਾਡੇ ਗੁਰੂ ਨੇ ਆਖੀ ਹੈ, ਫਿਰ ਕਿਰਪਾਨ ਚੁੱਕਣੀ, ਫਿਰ ਕਿਰਪਾਨ ਚੁੱਕਣੀ। ਪਹਿਲਾਂ ਫਿਰ ਵੀ ਜ਼ੁਬਾਨ ਨਹੀਂ ਲੜਾਉਣੀ, ਜ਼ੁਬਾਨ ਦੇ ਨਾਲ ਮੰਦੇ ਬੋਲ ਬੋਲ ਕੇ ਆਪ ਮੰਦਾ ਨਹੀਂ ਬਣਨਾ, ਜ਼ੁਬਾਨ ਦੇ ਨਾਲ ਬੋਲ ਬੋਲ ਕੇ ਆਪਣੇ ਮਨ ਨੂੰ ਮੈਲ ਨਹੀਂ ਲਾਉਣੀ। ਫਿਰ ਵੀ ਇੱਕ ਟੁੱਕ ਗੱਲ ਕਰ ਦੇਣੀ ਹੈ ਬਸ। ਗੁਰਮੁਖੋ, ਹਰ ਰੋਜ਼ 24,000 ਸਵਾਸਾਂ ਦਾ ਘਾਟਾ ਪੈ ਰਿਹਾ। ਅਸੀਂ ਇਹ ਮੇਹਰ ਦੇ ਵਿੱਚ ਫਸੇ ਹਾਂ, ਏਹੜ ਤੇਹੜ ਦੇ ਵਿੱਚ ਫਸੇ ਹਾਂ। ਇਹ ਮੇਰਾ ਤੇਰਾ ਨੂੰ ਛੱਡ ਕੇ, ਤਿੰਨ ਏਹੜ ਮੇਹੜ ਛੱਡ ਕੇ ਉਸ ਸ਼ਬਦ ਦੀ ਪਛਾਣ ਕਰੀਏ ਜਿੰਨਾ ਸਮਾਂ ਅਸੀਂ ਇਹਨਾਂ ਤੇ ਲਾਉਂਦੇ।
ਪਾਤਸ਼ਾਹ ਕਹਿੰਦੇ, ਏਹੜ ਤੇਹੜ ਛੱਡ ਤੂੰ ਗੁਰ ਕਾ ਸ਼ਬਦ ਪਛਾਣ। ਐਨੀ ਦੇਰ ਦੇ ਵਿੱਚ ਤੂੰ ਉਸ ਸ਼ਬਦ ਦੀ ਪਛਾਣ ਕਰ ਲੈ। ਜਦੋਂ ਸ਼ਬਦ ਦੀ ਪਛਾਣ ਆ ਗਈ, ਸਤਿਗੁਰ ਅੱਗੇ ਢਹਿ ਪਓ, ਸਭ ਕਿਛ ਜਾਣੈ ਜਾਣ। ਉਹ ਮੇਰਾ ਮਾਲਕ ਸਾਰਾ ਕੁਝ ਜਾਣਦਾ, ਉਹਦੇ ਚਰਨਾਂ ਤੇ ਢਹਿ ਪੈ ਤੂੰ, ਢਹਿ ਪੈ ਉਹਦੇ ਚਰਨਾਂ ਦੇ। ਪਰ ਗੁਰਮੁਖ ਪਿਆਰੇ, ਅਸੀਂ ਕੁਝ ਸਿੱਖਣ ਦੀ ਕੋਸ਼ਿਸ਼ ਨਹੀਂ ਕਰਦੇ। ਜੇ ਕਿਸੇ ਨੂੰ ਥੋੜ੍ਹੀ ਬਾੜੀ ਸਮਝ ਆਉਂਦੀ ਹੈ, ਥੋੜ੍ਹੀ ਬਾੜੀ ਸਮਝ ਆਉਂਦੀ ਹੈ, ਉਹ ਆਪ ਸਿੱਖ ਕੇ ਸਿੱਖਣ ਦੀ ਕੋਸ਼ਿਸ਼ ਨਹੀਂ ਕਰਦਾ, ਫਿਰ ਦੂਜੇ ਨੂੰ ਸਿਖਾਉਣ ਦੀ ਕੋਸ਼ਿਸ਼ ਕਰਦਾ। ਜਦੋਂ ਦੂਜੇ ਨੇ ਉਸ ਨੂੰ ਕਹਿ ਦਿੱਤਾ ਕਿ ਹਾਂ, ਇਹ ਤੇਰੀ ਗੱਲ ਸਹੀ ਹੈ, ਫਿਰ ਉਹਨੂੰ ਲੱਗਦਾ ਕਿ ਮੈਂ ਸਹੀ ਹਾਂ, ਪਰ ਉਹਨੂੰ ਆਪਣੇ ਆਪ ਤੇ ਯਕੀਨ ਨਹੀਂ ਕਿ ਮੈਂ ਸਹੀ ਹਾਂ ਜਾਂ ਮੈਂ ਗਲਤ ਹਾਂ। ਨਹੀਂ ਭਰੋਸਾ ਹੈ ਆਪਣੇ ਆਪ ਤੇ। ਦੂਜੇ ਦੀ ਖੁਸ਼ੀ ਦੇ ਵਿੱਚੋਂ, ਦੂਜੇ ਦੇ ਗਿਆਨ ਦੇ ਵਿੱਚੋਂ, ਦੂਜੇ ਦੇ ਗਵਾਹੀ ਭਰਨ ਦੇ ਵਿੱਚੋਂ ਮਨ ਨੂੰ ਸੰਤੁਸ਼ਟੀ ਮਿਲਦੀ ਹੈ। ਗੁਰਮੁਖ ਪਿਆਰਿਓ, ਤੇਰੇ ਵਿੱਚ ਕੀ ਹੈ, ਦੂਜੇ ਨੂੰ ਕਿੱਦਾਂ ਪਤਾ ਲੱਗ ਸਕਦਾ? ਨਹੀਂ ਲੱਗਦਾ, ਨਹੀਂ ਲੱਗਦਾ, ਨਹੀਂ ਲੱਗਦਾ। ਜਦੋਂ ਕਿ ਤੂੰ ਆਪਣੇ ਆਪ ਦੇ ਵਿੱਚੋਂ ਨਹੀਂ ਕੁਝ ਲੱਭ ਸਕਿਆ, ਦੂਜਾ ਤੇਰੇ ਵਿੱਚੋਂ ਕੀ ਲੱਭੇਗਾ? ਮਾਲਕ ਤੇ ਤੇਰੇ ਵਿੱਚ ਬੈਠਾ ਹੈ, ਤੈਂ ਮਾਲਕ ਨੂੰ ਮਿਲਣਾ ਹੈ। ਤੂੰ ਅੰਦਰ ਦੀ ਖੋਜ ਕਰਨੀ ਹੈ, ਪਰ ਤੂੰ ਤੇ ਬਾਹਰਲੀ ਖੋਜ ਦੇ ਉੱਤੇ ਲੱਗ ਗਿਆ, ਬਾਹਰਲੀ ਖੋਜ ਦੇ ਉੱਤੇ ਲੱਗ ਗਿਆ। ਗੁਰਮੁਖ ਪਿਆਰਿਓ, ਨਹੀਂ, ਪਹਿਲਾਂ ਬਾਹਰ ਵਾਲੀਆਂ ਆਸ਼ਾਵਾਂ ਨੇ ਜਿਹੜੀਆਂ, ਉਹਨਾਂ ਨੂੰ ਖਤਮ ਕਰ ਦੇ। ਮੇਹੜ ਤੇਹੜ ਨੂੰ ਛੱਡ ਦੇ ਤੂੰ, ਏਹੜ ਤੇਹੜ ਛੱਡ ਤੂੰ, ਗੁਰ ਕਾ ਸ਼ਬਦ ਪਛਾਣ, ਸਤਿਗੁਰ ਅੱਗੇ ਢਹਿ ਪਓ, ਸਭ ਕਿਛ ਜਾਣੈ ਜਾਣ। ਫਿਰ ਪਾਤਸ਼ਾਹ ਕਹਿੰਦੇ, ਆਸ਼ਾ ਮਨਸ਼ਾ ਜਲਾਏ ਤੂੰ। ਕਹਿੰਦੇ ਜਿਹੜਾ ਆਸ਼ਾਵਾਂ ਰੱਖ ਕੇ ਬੈਠਾ, ਮੈਂ ਆਹ ਕਰ ਲੂੰਗਾ, ਮੈਂ ਆਹ ਕਰ ਲੂੰਗਾ, ਮੈਂ ਆਹ ਕਰ ਲੂੰਗਾ, ਓ ਭਲਿਆ, ਤੂੰ ਕੁਛ ਵੀ ਨਹੀਂ ਕਰ ਸਕਦਾ। ਇਹ ਜੇ ਕਰ ਵੀ ਲਏਗਾ ਤਾਂ ਸਭ ਕੁਝ ਇੱਥੇ ਛੱਡ ਕੇ ਜਾਏਗਾ, ਸਭ ਕੁਝ ਇੱਥੇ ਛੱਡ ਕੇ ਜਾਏਗਾ। ਨਹੀਂ, ਆਪਾਂ ਨੇ ਉਹ ਵਸਤੂ ਇਕੱਠੀ ਕਰਨੀ ਹੈ ਜਿਸ ਦੀਆਂ ਪੰਡਾਂ ਬੰਨ੍ਹ ਕੇ ਅਸੀਂ ਨਾਲ ਲੈ ਚੱਲੀਏ, ਨਾਲ ਲੈ ਚੱਲੀਏ। ਅਸੀਂ ਇਸ ਤਰੀਕੇ ਨਾਲ ਵਿਚਰਨਾ ਹੈ ਇੱਥੇ, ਜਿਵੇਂ ਮੇਰੇ ਪਾਤਸ਼ਾਹ ਖੁਸ਼ ਹੁੰਦੇ ਐ ਸਾਨੂੰ ਰੱਖ ਕੇ। ਕੀ ਕਹਿ ਕੇ ਪਾਤਸ਼ਾਹ ਖੁਸ਼ ਹੁੰਦੇ ਐ? ਪਾਤਸ਼ਾਹ ਕਹਿੰਦੇ, ਆਪਣੇ ਆਪ ਨੂੰ ਮਹਿਮਾਨ ਸਮਝ ਲੈ। ਮਹਿਮਾਨ ਤਾਂ ਸਮਝ ਸਕਦਾ ਜੇ ਇਹ ਆਸ਼ਾਵਾਂ ਨੂੰ ਜਲਾ ਦੇਂਗਾ। ਪਾਤਸ਼ਾਹ ਦੱਸਦੇ ਐ, ਆਸ਼ਾ ਮਨਸਾ ਜਲਾਏ ਤੂੰ, ਹੋਏ ਰਹੋ ਮਹਿਮਾਨ। ਕਹਿੰਦੇ ਇੱਕ ਮਹਿਮਾਨ ਬਣ ਕੇ ਵਿਚਰ ਇੱਥੇ। ਕਹਿੰਦੇ ਇੱਕ ਮਹਿਮਾਨ ਬਣ ਕੇ ਗੁਜ਼ਰ ਇੱਥੇ। ਜਿੱਦਾਂ ਮਹਿਮਾਨ ਕੋਈ ਵੀ ਦੂਜੇ ਦੇ ਘਰੋਂ ਉਸ ਦੀ ਚੀਜ਼ ਦੇ ਉੱਤੇ, ਉਹਦੀ ਵਸਤੂ ਦੇ ਉੱਤੇ ਡੁੱਲਦਾ ਨਹੀਂ, ਉਸ ਦੇ ਉੱਤੇ ਆਪਣਾ ਹੱਕ ਨਹੀਂ ਜਮਾਉਂਦਾ। ਇਸ ਕਰਕੇ ਆਪਾਂ ਵੀ ਮਹਿਮਾਨ ਬਣਨਾ ਹੈ। ਇਹ ਜਿਹੜੀ ਕਲਯੁਗ ਦੇ ਦੇਸ਼ ਦੇ ਵਿੱਚ ਜਿਹੜੀਆਂ ਵਸਤੂਆਂ ਨੇ, ਇਹ ਸਾਰੀਆਂ ਬੇਗਾਨੀਆਂ ਨੇ। ਜਿਹੜੀ ਵੀ ਚੀਜ਼ ਆਪਾਂ ਨੂੰ ਵੇਖਣ ਦੇ ਵਿੱਚ ਆਉਂਦੀ ਹੈ, ਜਿਹੜੀ ਵੀ ਚੀਜ਼ ਸਾਨੂੰ ਵੇਖਣ ਦੇ ਵਿੱਚ ਆਉਂਦੀ ਹੈ, ਉਹ ਸਾਡੀ ਨਹੀਂ ਹੈ, ਨਹੀਂ ਹੈ, ਨਹੀਂ ਹੈ। ਨਾ ਅਸੀਂ ਉਸ ਨੂੰ ਇੱਥੋਂ ਲੈ ਕੇ ਜਾ ਸਕਦੇ। ਜਦੋਂ ਸਾਡੀ ਹੈ ਹੀ ਨਹੀਂ, ਅਸੀਂ ਲੈ ਕੇ ਜਾ ਹੀ ਨਹੀਂ ਸਕਦੇ, ਫੇਰ ਉਸ ਦੇ ਉੱਤੇ ਕਿਉਂ ਤੂੰ ਆਪਣੇ ਮਨ ਨੂੰ ਖਰਚ ਕੀਤੇ, ਆਪਣੇ ਸਵਾਸਾਂ ਨੂੰ ਖਰਚ ਕੀਤੇ, ਆਪਣੇ ਸਮੇਂ ਨੂੰ ਖਰਚ ਕੀਤਾ? ਕੀ ਕਰਨਾ ਚਾਹੀਦਾ? ਪਾਤਸ਼ਾਹ ਕਹਿੰਦੇ, ਸਤਿਗੁਰੂ ਦੇ ਭਾਣੇ ਦੇ ਵਿੱਚ ਚੱਲ, ਭਾਣੇ ਦੇ ਵਿੱਚ ਚੱਲ। ਤੂੰ ਬੜੇ ਵੱਡੇ ਵੱਡੇ ਦਾਅਵੇ ਕਰਦਾ, ਤੇਰਾ ਤੇ ਇੱਕ ਪਲ ਦਾ ਨਹੀਂ ਪਤਾ, ਇੱਕ ਪਲ ਦਾ ਨਹੀਂ ਪਤਾ।
ਰਾਤ ਸਮਾਂ ਹੋ ਗਿਆ ਵੈਸੇ। ਰਾਤ ਕੋਈ ਗੁਰਮੁਖ ਪਿਆਰੇ ਆਏ ਸੀ, ਆਪਣੇ ਅਸਥਾਨ ਦੇ ਬਾਰੇ ਕੋਈ ਵਿਚਾਰ ਚੱਲ ਰਹੀ ਸੀ। ਬਾਬਾ ਜੀ, ਇਸ ਨੂੰ ਲੰਮੇ ਸਮੇਂ ਵਾਸਤੇ ਐਦਾਂ ਕਰੋ, ਐਦਾਂ ਕਰੋ, ਐਦਾਂ ਕਰੋ। ਮੈਂ ਕਿਹਾ, ਗੁਰਮੁਖੋ, ਭਰੋਸਾ ਤੇ ਇੱਕ ਸਵਾਸ ਦਾ ਨਹੀਂ, ਭਰੋਸਾ ਤੇ ਇੱਕ ਸਾਲ ਦੋ ਸਵਾਸਾਂ ਦਾ ਨਹੀਂ, ਅਤੇ ਐਡਾ ਵੱਡਾ ਤੁਸੀਂ ਕਹੋਗੇ ਕਿ ਇਸ ਨੂੰ ਛੇੜ ਲੈ, ਫਿਰ ਮੈਨੂੰ ਇਹ ਪੂਰ ਕਰਨ ਦੇ ਲਈ ਚਿੰਤਾ ਹੋਏਗੀ, ਕਿੱਥੋਂ ਮਾਇਆ ਆਏਗੀ, ਕਿੱਥੋਂ ਲੈ ਕੇ ਆਵਾਂਗਾ, ਮੈਂ ਆਪਣੀ ਆਰਾਮ ਨੂੰ, ਮੈਂ ਆਪਣੇ ਚੈਨ ਨੂੰ ਖਤਮ ਕਰ ਲਵਾਂਗਾ, ਮੈਂ ਆਪਣੀ ਭਗਤੀ ਨੂੰ ਖਤਮ ਕਰ ਲਵਾਂਗਾ। ਨਹੀਂ, ਸਾਨੂੰ ਛੋਟੀ ਜਿਹੀ ਕੁੱਲੀ, ਜਿੰਨਾ ਕੁ ਸਾਡੇ ਕੋਲੇ ਪਹੁੰਚ ਹੈ, ਜਿੰਨੇ ਕੁ ਨੂੰ ਅਸੀਂ ਬੜੇ ਆਰਾਮ ਦੇ ਨਾਲ ਬਣਾ ਸਕੀਏ, ਅਸੀਂ ਓਨਾ ਕੁ ਹੀ ਪੰਗਾ ਲਵਾਂਗੇ, ਓਨਾ ਕੁ ਹੀ ਛੇੜਾ ਛੇੜਾਂਗੇ, ਤਾਂ ਕਿ ਅਸੀਂ ਉਸ ਨੂੰ ਜਲਦੀ ਬਣਾ ਕੇ ਉਸ ਦੇ ਵਿੱਚ ਸੰਗਤ ਅਭਿਆਸ ਕਰ ਸਕੇ, ਆ ਸਕੇ। ਅਸੀਂ ਇਸ ਨੂੰ ਬੜਾ ਲੰਮਾ ਛੇੜ ਲਈਏ, ਇਹ 5 ਸਾਲ ਜਾ ਕੇ ਕੰਪਲੀਟ ਨਾ ਹੋਵੇ। 5 ਸਾਲ ਕੰਪਲੀਟ ਹੋਏਗਾ, ਅਸੀਂ ਤੇ ਕਿੰਨੇ ਸਵਾਸ, ਚਿੰਤਾ, ਫਿਕਰ, ਸਭ ਕੁਝ ਸਾਡਾ ਵੇਸਟ ਜਾਏ। ਅਤੇ ਖਾਸ ਕਰਕੇ ਸਿਰਫ ਸਾਨੂੰ ਥਾਂ ਚਾਹੀਦੀ ਹੈ ਅਤੇ ਸਾਨੂੰ ਸਿਰ ਲੁਕਾਉਣ ਦੇ ਲਈ ਕੁੱਲੀ ਚਾਹੀਦੀ ਹੈ, ਬਸ। ਭਗਤਾਂ ਨੂੰ ਮਹਿਲ ਨਹੀਂ ਚਾਹੀਦੇ ਹੁੰਦੇ, ਮਹਿਲਾਂ ਦੀ ਲੋੜ ਨਹੀਂ ਹੈ। ਫਿਰ ਉਹ ਆਇਆ ਦਾਸ ਦੇ ਜਿੱਥੇ ਦਾਸ ਬੈਠਾ ਸੀ, ਬਾਬਾ ਜੀ ਇੱਥੇ ਆ ਨਹੀਂ ਹੈ।